ਇਸ ਤਰ੍ਹਾਂ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਯੋਗਾ ਦੇ ਸੰਬੰਧੀ ਸੰਦੇਸ਼ ਦਿੰਦੇ ਆ ਵੀ 21 ਜੂਨ ਨੂੰ ਯੋਗਾ ਦਿਵਸ ਦੇ ਤੌਰ ਤੇ ਮਨਾਓ, ਪਰ ਸਿੱਖੀ ਪਰੰਪਰਾਵਾਂ, ਸਿੱਖੀ ਸਿਧਾਂਤ ਮੁਤਾਬਕ ਯੋਗਾ ਨੂੰ ਕਿਤੇ ਕੋਈ ਜਗ੍ਹਾ ਨਹੀਂ ਹੈਗੀ ਸਾਡੇ ਸਿੱਖ ਕਲਚਰ ਦੇ ਵਿੱਚ। ਸਾਡੇ ਗੁਰੂ ਸਾਹਿਬਾਨ ਨੇ, ਕਿਉਂਕਿ ਜਦੋਂ ਛੇਵੇਂ ਪਾਤਸ਼ਾਹ ਮੁਗਲਾਂ ਦੇ ਕਾਲ ਵੇਲੇ ਜਦੋਂ ਮੁਗਲ ਧਾੜਵੀ ਇੱਥੇ ਆਉਂਦੇ ਸਨ ਤੇ ਉਹਨਾਂ ਦੇ ਮੁਕਾਬਲੇ ਦੇ ਲਈ ਇਹ ਗੱਤਕਾ ਦਾ ਜਿਹੜਾ ਇੱਕ, ਜਿਵੇਂ ਹੋਰ ਕੌਤਕ ਵੀ ਆ, ਹੋਰ ਸਿੱਖਿਆਵਾਂ ਦਿੱਤੀਆਂ ਜਾਂਦੀਆਂ ਹੈ ਜੰਗਾਂ ਯੁੱਧਾਂ 'ਚ ਲੜਨ ਲਈ, ਉਸੇ ਤਰ੍ਹਾਂ ਗੱਤਕੇ ਦੀ ਸਿਖਲਾਈ ਵੀ ਜਿਹੜੀ ਆ ਉਦੋਂ ਤੋਂ ਛੇਵੇਂ ਪਾਤਸ਼ਾਹ ਵੇਲੇ ਤੋਂ ਸ਼ੁਰੂ ਹੋਈ ਆ, ਜਿਹਦੇ ਨਾਲ ਕਿ ਜਿਵੇਂ ਅਸੀਂ ਕਹਿ ਦਿੰਦੇ ਆ, ਯੋਗਾ ਵਾਲੇ ਕਹਿੰਦੇ ਆ ਵੀ ਇਹ ਤੰਦਰੁਸਤੀ ਰਹਿੰਦੀ ਆ ਤੇ ਮਨ ਰੋਗੀ ਨਹੀਂ ਹੁੰਦਾ। ਔਰ ਗੱਤਕਾ ਜਿਹੜਾ ਸਰੀਰ ਨੂੰ ਤੰਦਰੁਸਤ ਵੀ ਬਣਾਉਂਦਾ, ਮਾਨਸਿਕ ਇਕਾਗਰਤਾ ਵੀ ਵਧਾਉਂਦਾ ਆ। ਤੇ ਉਸ ਦੇ ਨਾਲ ਇੱਕ ਤੀਸਰੀ ਗੱਲ ਜਿਹੜੀ ਯੋਗਾ ਵਿੱਚ ਨਹੀਂ ਹੈਗੀ ਕਿ ਇਹ ਦੁਸ਼ਮਣ ਦੇ ਉੱਤੇ, ਦੁਸ਼ਮਣ ਦੇ ਵਾਰ ਨੂੰ ਰੋਕਣ ਲਈ ਤੇ ਜੰਗਾਂ ਯੁੱਧਾਂ ਦੇ ਵਿੱਚ ਦੁਸ਼ਮਣ ਦਾ ਮੁਕਾਬਲਾ ਕਰਨ ਲਈ ਇੱਕ ਵਧੀਆ ਹਥਿਆਰ ਜਿਹੜਾ ਯੋਗਾ ਦਾ ਆ, ਉਹ ਸਿੱਖਾਂ ਨੂੰ ਗੁਰੂ ਸਾਹਿਬਾਨ ਨੇ ਦਿੱਤਾ ਗਿਆ। ਤੇ ਉਹ ਅੱਜ ਦੇ ਦਿਨ ਗੱਤਕਾ ਦਿਵਸ ਤੇ ਜਿਵੇਂ ਹੋਲੀ ਮਨਾਈ ਜਾਂਦੀ ਆ ਤੇ ਗੁਰੂ ਸਾਹਿਬਾਨ ਨੇ ਹੋਲਾ ਮਹੱਲਾ ਸ਼ੁਰੂ ਕੀਤਾ ਸੀ, ਤੇ ਸਾਡੇ ਜਿਹੜੇ ਆ ਸਿੱਖੀ ਨਾਲ ਜੁੜੇ ਹੋਏ ਸਿੱਖ ਕੌਮ ਦੇ ਲੋਕ ਜਿਹੜੇ ਨੇ, ਉਹ ਯੋਗਾ ਵੱਲ ਨੂੰ ਨਾ ਤੁਰ ਪੈਣ ਤੇ ਉਸ ਸਿਧਾਂਤ ਤੇ ਪਹਿਰਾ ਦੇਣ। ਇਸ ਕਰਕੇ ਉਸ ਦਿਨ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹ ਇੱਕ ਸਿੱਖ ਕੌਮ ਨੂੰ ਸੰਦੇਸ਼ ਦਿੱਤਾ ਹੈ ਕਿ 21 ਜੂਨ ਨੂੰ ਅਸੀਂ ਗੱਤਕਾ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਕਹੀਏ। ਸੋ ਉਸ ਸੰਬੰਧੀ ਹੀ ਅੱਜ ਪੰਜ ਟੀਮਾਂ ਇੱਥੇ ਗੱਤਕਾ ਦਾ ਪ੍ਰਦਰਸ਼ਨ ਕਰ ਰਹੀਆਂ ਨੇ। ਤੇ ਇਹ ਸਰਦਾਰ ਇਮਾਨ ਸਿੰਘ ਜੀ ਮਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਦੇ ਸਰਪ੍ਰਸਤ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਦਿਹਾਤੀ ਦੇ ਪ੍ਰਧਾਨ, ਸ਼ਹਿਰ ਦੇ ਪ੍ਰਧਾਨ ਔਰ ਹੋਰ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ, ਉਹ ਅੱਜ ਇਹ ਗੱਤਕਾ ਪ੍ਰਦਰਸ਼ਨ ਦੇਖਣ ਲਈ ਇੱਥੇ ਪਹੁੰਚੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇ ਦੇਸ਼ ਨੇ ਸਾਡੇ ਉੱਤੇ ਇੱਕ ਮਜਬੂਰੀ ਲਾਈ ਹੈ ਕਿ ਅੱਜ ਯੋਗਾ ਦਿਹਾੜਾ ਮਨਾਉਣਾ ਹੈ, ਜੋ ਕਿ ਹਰੇਕ ਪੜ੍ਹਾਈ ਦੀ ਸੰਸਥਾ, ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ, ਸਿੱਖ ਯੂਨੀਵਰਸਿਟੀ, ਸਾਡੇ ਕਾਲਜ ਜਿਹੜੇ ਐਸਜੀਪੀਸੀ ਚਲਾਉਂਦੀ ਹੈ, ਜਿੱਥੇ ਵੀ ਸੈਂਟਰ ਦੀ ਗ੍ਰਾਂਟ ਆਂਦੀ ਹੈ, ਉਹਨਾਂ ਨੂੰ ਅੱਜ ਯੋਗਾ ਦਿਹਾੜਾ ਮਨਾਉਣਾ ਪੈਂਦਾ ਹੈ। ਵਿਆਸ ਨੇ ਇਹਦੇ ਉੱਤੇ ਵਿਆਖਿਆ ਕੀਤੀ ਹੈ। ਇਹ ਸਾਰੀਆਂ ਚੀਜ਼ਾਂ ਸਪਸ਼ਟ ਕਰਦੀਆਂ ਕਿ ਇਹ ਇੱਕ ਵੈਦਿਕ ਬ੍ਰਾਹਮਣ ਹਿੰਦੂ ਧਰਮ ਦੇ ਅਧੀਨ ਸੰਸਥਾ ਹੈਗੀ ਹੈ। ਫਿਰ ਇਹ ਸਿੱਖ ਸੰਸਥਾ ਦੇ ਉੱਤੇ ਕਿਵੇਂ ਲਾਗੂ ਹੋ ਸਕਦੀ ਹੈਗੀ ਹੈ, ਜਦ ਅਸੀਂ ਇੱਕ ਵੱਖਰਾ ਧਰਮ ਹੈ, ਹਿੰਦੂ ਧਰਮ ਦੇ ਅਧੀਨ ਨਹੀਂ ਹਾਂ? ਜਿਵੇਂ ਧਾਰਾ 25 ਨੇ ਸਾਨੂੰ ਨੱਪਿਆ ਹੋਇਆ ਹੈ, ਇਸੇ ਤਰ੍ਹਾਂ ਇਹ ਸਟੇਟ ਹੁਣ ਸਾਡੇ ਉੱਤੇ ਯੋਗਾ ਦੀ ਮਜਬੂਰੀ ਪਾ ਰਿਹਾ ਹੈਗਾ। ਸਾਡੇ ਉੱਤੇ ਗੁਰੂ ਨਾਨਕ ਸਾਹਿਬ ਨੇ ਯੋਗਾ ਰਾਹੀਂ ਕੋਸ਼ਿਸ਼ਾਂ ਕਰਨ ਰੱਬ ਨੂੰ ਪ੍ਰਾਪਤ ਕਰਨ ਦੀਆਂ ਬੇਅਰਥ ਦੱਸੀਆਂ, ਮੂਰਖਾਂ ਦਾ ਖੇਡ ਦੱਸਿਆ ਹੈਗਾ। ਸੋ ਅਸੀਂ ਯੋਗਾ ਨੂੰ ਰੱਬ ਦੀ ਪ੍ਰਾਪਤੀ ਵਾਸਤੇ ਨਹੀਂ, ਮੁਕਤੀ ਵਾਸਤੇ ਨਹੀਂ ਵਰਤ ਸਕਦੇ ਹੈਗੇ, ਕਿਉਂਕਿ ਇਹ ਰਾਹ ਸਾਨੂੰ ਮਨ੍ਹਾ ਹੈ। ਸਾਨੂੰ ਜੇ ਰਾਹ ਦਿੱਤਾ ਹੈ। ਉਹ ਨਾਮ ਸਿਮਰਨ ਗੁਰੂ ਗ੍ਰੰਥ ਸਾਹਿਬ ਰਾਹੀਂ, ਸੰਗਤ ਰਾਹੀਂ ਸਾਨੂੰ ਇਹ ਰਾਹ ਮਿਲਦਾ ਹੈ, ਜਿਸ ਵਿੱਚ ਗੁਰੂ ਸਾਹਿਬ ਨੇ ਅੱਗੇ ਜਾ ਕੇ ਪਹਿਲਾਂ ਆਪਣਾ ਸਰੀਰ ਬਣਾਉਣ ਵਾਸਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਅਖਾੜੇ ਖੋਲ੍ਹੇ ਔਰ ਉਹ ਸਰੀਰ ਦੀ ਸੰਭਾਲ ਦੇ ਨਾਲ ਸਾਨੂੰ ਛੇਵੇਂ ਪਾਤਸ਼ਾਹ ਨੇ ਆਪਣੇ ਕੌਮ ਨੂੰ ਜਬਰ ਦੇ ਬਰਖਲਾਫ ਰੋਕਣ ਵਾਸਤੇ ਗਤਕਾ ਦੀ ਸਾਨੂੰ ਸਿਖਲਾਈ ਦਿੱਤੀ, ਜਿਸ ਅਧੀਨ ਸਰੀਰ ਵੀ ਬਣਦਾ ਹੈ ਔਰ ਆਪਣੇ ਸਮਾਜ ਨੂੰ ਜਬਰ ਦੇ ਬਰਖਲਾਫ ਲੜਨ ਦੀ ਇੱਕ ਸੰਖਿਆ ਵੀ ਸਰੀਰ 'ਚ ਬਣਦੀ ਹੈ, ਜਿਸ ਕਰਕੇ ਅੱਜ ਅਸੀਂ ਯੋਗਾ ਦਿਹਾੜਾ ਨਹੀਂ, ਪਰ ਅਸੀਂ ਗਤਕਾ ਦਿਵਸ ਮਨਾਇਆ ਹੈਗਾ, ਜਿਸ ਅਧੀਨ ਅਸੀਂ ਹੁਣ ਕੋਰਟਾਂ 'ਚ ਵੀ ਜਾਵਾਂਗੇ, SGPC ਨੂੰ ਵੀ ਕਵਾਂਗੇ ਕਿ ਇਹ ਸਾਡੇ ਧਰਮ ਦੇ ਵਿੱਚ ਨਹੀਂ ਹੈ ਹਿੱਸਾ ਔਰ ਇਹਦੇ ਉੱਤੇ ਬੈਨ ਲਾ ਕੇ ਗਤਕਾ ਦਿਵਸ ਖੇਡਿਆ ਜਾਣਾ ਚਾਹੀਦਾ। ਅੱਜ ਉਰੇ ਪੰਜ ਟੀਮਾਂ ਸੀਗੀਆਂ ਤੇ ਬਹੁਤ ਵਧੀਆ ਉਹਨਾਂ ਨੇ ਪ੍ਰਦਰਸ਼ਨੀ ਕੀਤੀ ਹੈ। ਬਹੁਤ ਇੱਥੇ ਅਸੀਂ ਜਿਹੜੇ ਬਾਬਾ ਜੀ ਹੈਗੇ ਆ ਕੁੱਲੀ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਬਹੁਤ ਚੜ੍ਹਦੀ ਕਲਾ ਦੀ ਪ੍ਰਦਰਸ਼ਨੀ ਹੋਈ ਹੈ। ਇਹੀ ਕਿ ਸਰੀਰ ਸੰਭਾਲ ਕੇ ਕੌਮ ਦੀ ਸੇਵਾ ਵਾਸਤੇ ਜਬਰ ਦੇ ਬਰਖਲਾਫ ਆਪਣਾ ਸਰੀਰ ਬਣਾ ਕੇ ਰੱਖੋ, ਉਹਨੂੰ ਬਣਾ ਕੇ ਰੱਖ ਕੇ ਕੌਮ ਦੀ ਸੇਵਾ ਜਬਰ ਦੇ ਬਰਖਲਾਫ ਵਰਤੋ।